ਤਾਂ ਚੋਰਾਂ ਨੇ ਸਾਰੀਆਂ ਹੱਦਾਂ ਨੇ ਜਿਹੜੀਆਂ ਸ੍ਰੇਲੇ ਪਾਰ ਕਰ ਦਿੱਤੀਆਂ ਜਦੋਂ ਥਾਣੇ ਦੇ ਬਿਲਕੁਲ ਨਜ਼ਦੀਕ ਤੋਂ ਮੋਟਰਸਾਈਕਲ ਚੋਰੀ ਹੋ ਗਿਆ ਦਰਸਲ ਇੱਕ ਖਬਰ ਸੁਣਨ ਤੋਂ ਬਾਅਦ ਇਹ ਤੁਹਾਨੂੰ ਜ਼ਰੂਰ ਕਲੀਅਰ ਹੋ ਜਾਏਗਾ ਕਿ ਹੁਣ ਚੋਰ ਨੇ ਜਿਹੜੇ ਜਿੱਥੇ ਆਮ ਲੋਕਾਂ ਤੋਂ ਨਹੀਂ ਡਰਦੇ ਸੀ ਹੁਣ ਪੁਲਿਸ ਮੁਲਾਜ਼ਮਾਂ ਤੋਂ ਵੀ ਨਹੀਂ ਡਰਦੇ ਚੋਰਾਂ ਦੇ ਹੌਸਲੇ ਨੇ ਬੁਲੰਨੇ ਕਿ ਥਾਣਾ ਸਿਟੀ ਅਲ ਗੁਰਦਾਸਪੁਰ ਦੇ ਬਿਲਕੁਲ ਨਾਲ ਪੁਰਾਣੀ ਤਹਿਸੀਲ ਕੰਪਲੈਕਸ ਦੇ ਅੰਦਰ ਹੀ ਐਨਆਈਆਰ ਥਾਣਾ ਵੀ ਹੈ ਪਾਰਕ ਕੀਤਾ ਮੋਟਰਸਾਈਕਲ ਚੋਰੀ ਕਰਕੇ ਲੈ ਗਏ ਤਾਂ ਤਹਿਸੀਲ ਕੰਪਲੈਕਸ ਦੇ ਦੋਨੋਂ ਪਾਸੇ ਸੜਕ ਦੇ ਕਿਨਾਰ 100 ਮੀਟਰ ਦੀ ਦੂਰੀ ਤੇ ਪੁਲਿਸ ਨਾਕੇ ਵੀ ਲੱਗਦੇ ਨੇ ਇਸ ਦੇ ਬਾਵਜੂਦ ਵੀ ਚੋਰ ਨੇ ਜਿਹੜੇ ਪੁਰਾਣੀ ਤਹਿਸੀਲ ਦੇ ਵਿੱਚੋਂ ਮੋਟਰਸਾਈਕਲ ਚੋਰੀ ਕਰਕੇ ਆਰਾਮ ਦੇ ਨਾਲ ਰਫੂ ਚੱਕਰ ਹੋ ਗਏ ਸਾਰੀਆਂ ਤਸਵੀਰਾਂ ਸੀਸੀਟੀਵੀ ਕੈਮਰਾ ਦੇ ਵਿੱਚ ਕੈਦ ਹੋ ਗਈਆਂ ਨੇ ਤਾਂ ਚੋਰੀ ਦੇ ਸਵਾਰ ਦਾਦੀ ਦੀ ਸੀਸੀਟੀਵੀ ਫੁਟੇਜ ਵੀ ਸામਣੀ ਆਈ ਹੈ ਜਿਸ ਦੇ ਵਿੱਚ ਮੋਟਰਸਾਈਕਲ ਸਵਾਰ ਦੋ ਨੌਜਵਾਨ ਆਉਂਦੇ ਨੇ ਇੱਕ ਉੱਤਰ ਕੇ ਪਹਿਲਾਂ ਫੋਨ ਤੇ ਗੱਲ ਕਰਦਾ ਇਧਰ ਉਧਰ ਟਹਿਲਦਾ ਰਹਿੰਦਾ ਤੇ ਫਿਰ ਇੱਕ ਮੋਟਰਸਾਈਕਲ ਨੂੰ ਚਾਬੀ ਲਗਾ ਕੇ ਤੇਜ਼ੀ ਦੇ ਨਾਲ ਫਰਾਰ ਹੋ ਜਾਂਦਾ ਫਿਰ ਦੂਜਾ ਮੋਟਰਸਾਈਕਲ ਸਵਾਰ ਵੀ ਉਸ ਦੇ ਪਿੱਛੇ ਪਿੱਛੇ ਆਪਣਾ ਮੋਟਰਸਾਈਕਲ ਸਟਾਰਟ ਕਰਕੇ ਨਿਕਲ ਜਾਂਦਾ ਜੀ ਸਰ ਮੈਂ ਪੁੱਤਰ ਸਰਪਲ ਸ਼ਰਮਾ ਮੈਂ ਤਹਿਸੀਲ ਗੁਰਦਾਸਪੁਰ ਵਿਖੇ ਗਿਆ ਹੀ ਗੇਦੀ ਗਵਾਹੀ ਹੀ ਰਜਿਸਟਰੀ ਵਿੱਚ ਮੰਗਵਾਈ ਪਾਉਣ ਗਿਆ ਹੀਗਾ ਰਜਿਸਟਰੀ ਕਰਾ ਕੇ ਅਸੀਂ ਵਾਪਸ ਆ ਗਏ ਆ ਮੋਟਰਸਾਈਕਲ ਫੇਰ ਪਾਰਕਿੰਗ ਚ ਲਾਇਆ ਪੁਰਾਣੀ ਤਹਿਸੀਲ ਦੇ ਵਿੱਚ ਤੇ 15 20 ਮਿੰਟ ਲੱਗੇ ਹਨ ਉਹਨੂੰ ਸਰਪੋਸ ਹਸਾਬ ਕਰਉਣੇ ਸੀ ਬਲਕਾਰ ਸਿੰਘ ਦੇ ਨਾਲ ਪੀਆ ਕਿੰਨੇ ਪੈਸੇ ਤੇਰੇ ਬੰਦੇ ਕੀ ਹਿਸਾਬਤਾ ਹੋਈਗਾ ਤੇ 15 20 ਮਿੰਟ ਦੇ ਵਿੱਚ ਅਸੀਂ ਵਾਪਸ ਫੇਰ ਪਾਰਕਿੰਗ ਚ ਆਏ ਆ ਤੇ ਦੇਖਿਆ ਤੇ ਉੱਥੇ ਮੋਟਰਸਾਈਕਲ ਸਾਡਾ ਨਹੀਂ ਹੈਗਾ ਤੇ ਫਿਰ ਕੈਮਰੇ ਵਿੱਚੋਂ ਫੋਟੋ ਕਢਾਈ ਉਹਦੀ ਵੀਡੀਓ ਕਢਾਈ ਵੀਡੀਓ ਵਿੱਚ ਦੋ ਮੁੰਡੇ ਆਏ ਆ ਮੁੰਨੇ ਮੁੰਡੇ ਇੱਕ ਨੇ ਪ੍ਰਣਾਮ ਆਪਣੇ ਬਿਲੇਟਾ ਰਹੇਗਾ ਮੂਟੇ ਨਹੀਂ 3 ਲੀਟਰ ਦਾ ਹੀ ਗਲੀ ਨੂੰ ਤੇ ਇੱਕ ਇਦਾਂ ਇੱਕ ਮੋਟਰਸਾਈਕਲ ਤੇ ਰਿਆ ਤੇ ਇੱਕ ਟੈਲ ਦਾ ਰਿਆ ਅਲੱਗ-ਅਲੱਗ ਜਦੋਂ ਟੈਲ ਦਾ ਰਿਆ 10 ਮਿੰਟ ਟੈਲ ਦਾ ਰਿਆ ਤੇ ਜਦੋਂ ਵੇਖਿਆ ਵੀ ਇੱਥੇ ਕੋਈ ਨਹੀਂ ਹੈਗਾ ਤੇ ਉਹਨਾਂ ਮੋਟਰਸਾਈਕਲ ਮੇਰਾ ਚਾਬੀ ਲਈ ਤੇ ਮੋਟਰਸਾਈਕਲ ਸਟਾਰਟ ਹੋ ਗਿਆ ਤੇ ਨਾਲ ਹੀ ਉਹਨਾਂ ਘੁਮਾ ਕੇ ਮੋਟਰਸਾਈਕਲ ਸਟਾਰਟ ਕਰਕੇ ਲੈ ਗਏ ਤੇ ਜਿਹੜਾ ਦੂਜਾ ਮੁੰਡਾ ਉਹ ਵੀ ਉਹਦੇ ਮਗਰ-ਮਗਰ ਚੱਲ ਗਿਆ ਤੇ ਜਿਹਦੇ ਵਿੱਚ ਡਾਕਖਣੇ ਚੌਂਕ 'ਚ ਨਾਕਾ ਵਾ ਇਦੋਂ গারਲ ਸਕੂਲ ਨਾਲ ਹੀ ਮਤਲਬ ਅੱਧਾ ਦੇ ਕਿਲੋਮੀਟਰ ਤੇ ਦੋ ਹੀ ਨਾਕੀ ਤੇ ਬੰਦਾ ਮਤਲਬ ਮੋਟਰਸਾਈਕਲ ਲੈ ਕੇ 15-20 ਮਿੰਟ ਚ ਲੈ ਕੇ ਚੱਲ ਗਿਆ ਇਹ ਕੀ ਟਾਈਮ ਕੀ ਇਹ ਸ਼ਾਮ 5 ਵਜੇ ਦਾ ਮੈਨੂੰ ਲੱਗਦਾ ਮੈਂ ਹਾਂ ਜੀ ਅਜੇ ਸ਼ਰਮਾ ਹੋਇਆ ਕਿ ਵੀ ਇਹ ਮੋਟਰਸਾਈਕਲ ਪਾਰਕਿੰਗ ਚ ਲਾ ਕੇ ਤੇ ਬਸਨਿੱਕੇ ਕੋ ਗਏ ਆ ਤੇ ਦੋ ਮੋਟਰਸਾਈਕਲ ਸਵਾਰ ਆਏ ਨੇ ਇੱਕ ਆਪਣੇ ਮੋਟਰਸਾਈਕਲ ਤੇ ਬੈਠਾ ਰਿਹਾ ਜਦੋਂ ਅੰਦਰ ਆਇਆ ਤੇ ਦੂਜਾ ਫੋਨ ਤੇ ਲੱਗਾ ਰਿਹਾ ਇੱਧਰ ਉੱਧਰ ਰੌਂਡੀ ਲਾਉਂਦਾ ਰਿਹਾ ਤੇ ਜਦੋਂ ਉਹਨਾਂ ਨੇ ਹਿਸਾਬ ਲਾਇਆ ਕਿ ਜਿਹੜਾ ਮੋਟਰਸਾਈਕਲ ਆ ਗਿਆ ਉਹਦਾ ਟਾਈਮ ਲੱਗ ਜਾਣਾ ਤੇ ਉਹਨਾਂ ਨੇ ਕੀਤਾ ਕਿ ਵੀ ਡੁਪਲੀਕੇਟ ਚਾਬੀ ਲਾਈ ਜਾਂ ਉਹਨਾਂ ਤਾਲਾ ਤੋੜਿਆ ਇਹ ਨਹੀਂ ਪਤਾ ਲੱਗਾ ਸੀਸੀਡੀ ਕੈਮਰਾ ਜੇ ਇਹ ਕਲੀਅਰ ਨਹੀਂ ਹੋਇਆ ਕਿਉਂਕਿ ਸੀਸੀਡੀ ਕੈਮਰਾ ਥੋੜੀ ਦੂਰ ਸੀਗੀ ਤੇ ਮੋਟਰਸਾਈਕਲ ਮਰਖਾਲ ਵੀ 5-7 ਮਿੰਟ ਹੀ ਉਹ ਇਧਰ ਉਹਨਾਂ ਘੁੰਮ ਫੇਰ ਕੇ ਉਹਨਾਂ ਦਾ ਟਾਈਮ ਕੱਢ ਕੇ ਤੇ ਨਾਲ ਹੀ ਮੋਟਰਸਾਈਕਲ ਚੋਰੀ ਕਰਕੇ ਤਸੀਲ ਦੇ ਵਿੱਚੋਂ ਇੰਨੀ ਫਾਸਟ ਗਏ ਨੇ ਭਾਵੇਂ ਅੱਗੇ ਸੜਕ ਤੇ ਕਹਿੰਦਾ ਵਾਜ ਜਾਂਦੇ ਪਰ ਬਹੁਤ ਫਾਸਟ ਨਿਕਲੇ ਨੇ ਉਥੋਂ ਵੱਡੀ ਹੈਰਾਨੀ ਦੀ ਗੱਲ ਇਹ ਆ ਵੀ ਨਾਲ ਹੀ ਸਿਟੀ ਥਾਣਾ ਦੀ ਕੰਦ ਸਾਂਝੀ ਕੰਦ ਹੈ ਮਤਲਬ 50 ਫੁੱਟ ਪ੍ਰਾਣੀ ਤਹਿਸੀਲ ਤੋਂ ਨਾਲ ਹੀ ਸਿਟੀ ਥਾਣਾ ਐਨ ਆਰ ਆਈ ਥਾਣਾ ਵੀ ਤੇ ਐਨ ਆਰ ਆਈ ਥਾਣਾ ਨਾਲ ਆ ਤੇ ਨਾਲ ਜੇਲ੍ਹ ਰੋਡ ਦੇ ਵਿੱਚ ਚੌਂਕਾ ਜਿਹੜਾ ਉੱਥੇ ਇਹ ਪੁਲਿਸ ਦਾ ਇਲਾਕਾ ਬਹੁਤ ਵੱਡਾ ਹੁੰਦਾ ਇੱਕ ਗਰਲ ਕਾਲਜ ਦੇ ਅੱਗੇ ਸਕੂਲ ਦੇ ਬਾਹਰ ਵੀ ਜਿਹੜਾ ਨਾਕਾ ਜਿਹੜਾ ਨਾ ਬਹੁਤ ਵੱਡਾ ਹੁੰਦਾ ਥਾਂ ਥਾਂ ਤੇ ਨਾਕੇ ਲੱਗੇ ਹੁੰਦੇ ਨਾਲ ਕਾਰਨ ਮੋਟਰਸਾਈਕਲ ਚੋਰ ਜਿਹੜੇ ਉਥੋਂ ਲੰਘ ਜਾਂਦੇ ਆ ਤੇ ਕਿੰਨੀ ਹੈਰਾਨੀ ਦੀ ਗੱਲ ਆ ਵੀ ਦੇਖੋ ਕਿੰਨੀਆਂ ਚੋਰੀਆਂ ਹੋ ਰਹੀਆਂ ਕਿੰਨੇ ਮੋੜਾਂ 'ਚ ਮੈਨੂੰ ਲੱਗਦਾ ਦਿਹਾੜੇ 'ਚ 2-4 ਮੋੜਾਂ 'ਚ ਰੋਜ਼ ਚੋਰੀ ਹੋ ਰੇ ਪਰ ਇਹਨਾਂ ਤੇ ਕੋਈ ਨੱਥ ਨਹੀਂ ਪਾ ਰਹੀ ਚਲਾਨ ਤੇ ਬੇਹਦ ਹੋ ਰਹੇ ਨੇ ਚਲਾਨ ਲੋਕਾਂ ਦੇ ਕਰਨ ਦੇ ਯੋਗ ਦਿੱਤਾ ਆ ਪਰ ਜਿਹੜੇ ਚੋਰ ਨੇ ਉਹਨਾਂ ਨੂੰ ਪੁਲਿਸ ਡਿਪਾਰਟਮੈਂਟ ਨਹੀਂ ਫੜ ਰਹੀ ਅਸੀਂ ਪ੍ਰਸ਼ਾਸਨ ਅਗੇ ਮੰਗ ਕਰਦੇ ਆ ਵੀ ਤੁਹਾਡੇ ਅਗੇ ਬੇਨਤੀ ਆ ਹੱਥ ਜੋੜ ਕੇ ਵੀ ਇਹਨਾਂ ਚੋਰਾਂ ਤੇ ਨੱਥ ਪਾਓ